ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
newzealand ਵਿੱਚ ਕਾਰ ਹਾਦਸੇ 'ਚ ਜ਼ਖਮੀ ਇੱਕ ਬੱਚੇ ਦੀ ਜਾਨ ਬਚਾਉਣ ਵਾਲੇ harman singh ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਇਸ ਦਾ ਕਾਰਨ ਵੀ ਕਾਫੀ ਅਹਿਮ ਸੀ। ਦਰਅਸਲ harman singh ਨੂੰ ਉਸ ਦੇ ਕੰਮ ਬਦਲੇ newzealand ਦੇ ਇੱਕ ਚੈਨਲ ਵੱਲੋਂ ਤੋਹਫਾ ਦਿੱਤਾ ਗਿਆ, ਜਿਸ ਨੂੰ ਦੇਖ harman singh ਦੀਆਂ ਅੱਖਾਂ ਭਰ ਆਈਆਂ। ਚੈਨਲ ਵੱਲੋਂ harman singh ਨੂੰ ਤੋਹਫੇ ਵਜੋਂ ਫਰਨੀਚਰ ਦਿੱਤਾ ਗਿਆ। ਅਸਲ ਵਿੱਚ ਚੈਨਲ ਦੀ ਟੀਮ ਜਦੋਂ harman singh ਨਾਲ ਗੱਲਬਾਤ ਕਰਨ ਲਈ ਉਸ ਦੇ ਘਰ ਵਿੱਚ ਆਈ ਸੀ ਤਾਂ ਘਰ ਵਿੱਚ ਫਰਨੀਚਰ ਨਹੀਂ ਸੀ, ਸਿਰਫ ਦੋ ਕੁਰਸੀਆਂ ਹੀ ਸਨ। ਅਜਿਹੇ ਵਿੱਚ ਚੈਨਲ ਨੇ harman singh ਨੂੰ ਤੋਹਫਾ ਦੇਣ ਬਾਰੇ ਸੋਚਿਆ। ਚੈਨਲ ਵੱਲੋਂ ਇਸ ਪੂਰੇ ਮਾਮਲੇ ਦੀ ਰਿਕਾਰਡਿੰਗ ਵੀ ਕੀਤੀ ਗਈ। harman singh ਉਸ ਸਮੇਂ ਚਰਚਾ ਵਿੱਚ ਆਇਆ ਸੀ ਜਦੋਂ ਉਸਨੇ ਸੜਕ ਤੇ ਜ਼ਖਮੀ ਪਏ ਬੱਚੇ ਦੇ ਸਿਰ ਥੱਲੇ ਆਪਣੀ ਦਸਤਾਰ ਰੱਖ ਦਿੱਤੀ। ਸੋਸ਼ਲ ਮੀਡੀਆ ਤੇ ਫੋਟੋ ਵਾਇਰਲ ਹੋਣ ਤੋਂ ਬਾਅਦ ਮੀਡੀਆ ਨੇ ਇਸ ਖਬਰ ਨੂੰ ਪ੍ਰਮੁੱਖਤਾ ਨਾਲ ਛਾਪਿਆ। harman singh ਦਾ ਸਬੰਧ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਨਾਲ ਹੈ। ਉਹ newzealand ਵਿੱਚ ਬਿਜ਼ਨਸ ਦੀ ਪੜ੍ਹਾਈ ਕਰ ਰਿਹਾ ਹੈ। ਪੜ੍ਹਾਈ ਦੇ ਨਾਲ-ਨਾਲ ਉਹ ਪਾਰਟ ਟਾਈਮ ਡਰਾਈਵਰ ਵਜੋਂ ਕੰਮ ਕਰਦਾ ਹੈ।